ਸਿਮਰ, ਓ ਸਿਮਰ।
ਹਾਂਜੀ।
ਉਹ ਤੇਰੇ ਡੈਡੀ ਦਾ ਫੋਨ ਆਇਆ ਸੀਗਾ, ਉਹ ਪੁੱਛਦੇ ਸੀ ਕੱਲ ਨੂੰ ਤੇਰੀ ਸਹੇਲੀ ਦਾ ਵਿਆਹ ਨਹੀਂ ਹੈਗਾ, ਉਹ ਕਹਿੰਦੇ ਸੀ ਮੈਂ ਲੈ ਜਾਣਾ ਆ ਕੇ, ਜਾਣਾ ਤੂੰ?
ਇਹਦਾ ਮਤਲਬ ਤੁਸੀਂ ਨਹੀਂ ਜਾਣਾ ਹੈਗਾ?
ਉਹ ਯਾਰ ਸਿਮਰ, ਤੈਨੂੰ ਪਤਾ ਤਾਂ ਹੈਗਾ ਮੀਟਿੰਗ ਹੈ ਆਫਿਸ 'ਚ, ਮੈਥੋਂ ਨਹੀਂ ਜਾਇਆ ਜਾਣਾ।
ਆ ਤੁਹਾਡੀਆਂ ਨਿੱਤ ਦੀਆਂ ਮੀਟਿੰਗਾਂ ਹੀ ਨਹੀਂ ਲੋਟ ਆਉਂਦੀਆਂ। ਜੇ ਇੱਕ ਦਿਨ ਮੀਟਿੰਗ ਪੋਸਟਪੋਨ ਕਰ ਦੋਗੇ ਤਾਂ ਕੀ ਹੋ ਜੂ? ਕਿੱਧਰੇ ਨਹੀਂ ਤੁਹਾਨੂੰ ਲੱਖਾਂ ਦਾ ਘਾਟਾ ਹੁੰਦਾ। ਇੰਨੇ ਮਾਨ ਸਨਮਾਨ ਨਾਲ ਅਗਲੇ ਨੇ ਬੁਲਾਇਆ, ਜਾਣਾ ਤਾਂ ਪਊਗਾ ਹੀ, ਨਾਲੇ ਹੱਕ ਵੀ ਬਣਦਾ ਤੁਹਾਡਾ।
ਉਹ ਮੈਂ ਕੀ ਕਰੂੰ ਯਾਰ, ਤੁਹਾਡੇ ਪਿੰਡ ਦੀ ਕੁੜੀ ਐ, ਤੂੰ ਵਗ ਜਾ। ਹੁਣ ਮੈਂ ਵਿਹਲੜਾ ਵਾਂਗੂ ਥਾਂ ਥਾਂ ਤੇ ਤੁਰਿਆ ਫਿਰਾਂ?
ਮੇਰੇ ਲਈ ਕਿੱਥੇ ਟਾਈਮ ਹੁੰਦਾ ਤੁਹਾਡੇ ਕੋਲ?
ਉਹ ਯਾਰ ਜੇ ਤੂੰ ਜਾਣਾ ਤਾਂ ਵਗ ਜਾ, ਐਵੇਂ ਬਿਨਾਂ ਗੱਲੋਂ ਨਾ ਤੜਕੇ ਤੜਕੇ ਕਲੇਸ਼ ਨਾ ਖੜਾ ਕਰਿਆ ਕਰ।
ਮੈਨੂੰ ਤਾਂ ਕੀ ਲੋੜ ਹੈ, ਮੈਂ ਤਾਂ ਆਪ ਹੀ ਵਗ ਜੂੰਗੀ ਜਵਾਕ ਨੂੰ ਲੈ ਕੇ। ਤੁਸੀਂ ਜਾਣਾ ਨਾ ਜਾਣਾ ਤੁਹਾਡੀ ਮਰਜ਼ੀ।
ਉਹ ਚੱਲ ਚੰਗਾ ਯਾਰ।
ਆ ਜੋਤ ਦੇਖ ਕਿਵੇਂ ਕੱਪੜੇ ਲਵੇੜੇ ਨੇ। ਮੈਂ ਤੈਨੂੰ ਉੱਥੇ ਕਿੰਨਾ ਕਹੀ ਜਾਂਦੀ ਸੀ ਵੀ ਧਿਆਨ ਨਾਲ ਖਾ। ਲੱਗਦਾ ਤੇਰੀ ਸ਼ਕਲ ਤੋਂ ਦੇਖ ਕੇ ਵੀ ਤੂੰ ਵਿਆਹ ਤੋਂ ਆਇਆ, ਐਂ ਲੱਗਦਾ ਜਿਵੇਂ ਮਿੱਟੀ 'ਚ ਘੁਲ ਕੇ ਆਇਆ ਹੁੰਦਾ। ਦੇਖਣ ਵਾਲਾ ਅਗਲਾ ਕੀ ਕਹੂਗਾ ਵੀ ਜਿਵੇਂ ਕਦੇ ਇਸ ਮੁੰਡੇ ਨੇ ਕੁਝ ਦੇਖਿਆ ਹੀ ਨਹੀਂ ਹੁੰਦਾ।
ਉਹ ਚੱਲ ਕੋਈ ਨਹੀਂ ਪੁੱਤ, ਧੀਏ ਤੂੰ ਇੰਨਾ ਕਿਉਂ ਘੂਰੀ ਜਾਨੀ? ਜਵਾਕਾਂ ਦਾ ਕੀ ਹੁੰਦਾ? ਜਵਾਕ ਵਿਆਹਾਂ 'ਚ ਖਾਣ ਪੀਣ ਹੀ ਜਾਂਦੇ ਹੁੰਦੇ ਨੇ, ਐ ਕੀ ਹੁੰਦਾ ਫਿਰ?
ਲੈ ਪਾਪਾ ਜੀ, ਇਹ ਗੱਲ ਨਹੀਂ ਹੈਗੀ, ਕੱਪੜੇ ਤਾਂ ਇਹਨਾਂ ਮੈਂ ਪਾ ਲੂਗਾ, ਪਰ ਆਏ ਆ ਇਹਨੂੰ ਤਾਂ ਛੱਡੋ ਤੁਸੀਂ, ਸਾਨੂੰ ਛੱਡਿਆ ਉਹ ਪਿੰਡ।
ਉਹ ਕੋਈ ਨਾ ਧੀਏ, ਹੁਣ ਕਬੇਲਾ ਹੋਇਆ ਪਿਆ, ਤੁਸੀਂ ਕੱਲ ਨੂੰ ਵਗ ਜਾਓ, ਕਰ ਲੈਣਾ ਮੈਂ ਪ੍ਰਾਹੁਣੇ ਨਾਲ ਗੱਲ।
ਨਹੀਂ ਨਹੀਂ ਬਾਪੂ ਜੀ, ਅੱਜ ਅਸੀਂ ਜਾਵਾਂਗੇ। ਜੋਤ ਦੇ ਡੈਡੀ ਦੀ ਰੋਟੀ ਦਾ ਔਖਾ ਹੋ ਜਾਣਾ, ਜਾਣਾ ਪੈਣਾ ਸਾਨੂੰ ਤਾਂ।
ਉਹ ਨਾ ਨਾ ਧੀਏ, ਹੁਣ ਕਬੇਲਾ ਹੋ ਗਿਆ, ਨਾਲੇ ਉਤੋਂ ਮੀਂਹ ਆਉਣ ਵਾਲਾ ਹੈ, ਹੁਣ ਨਹੀਂ ਮੈਂ ਤੁਹਾਨੂੰ ਜਾਣ ਦਿੰਦਾ। ਆ ਜਾਓ, ਬਹਿ ਕੇ ਕਰਦੇ ਆਂ ਗੱਲ।
ਚਲੋ ਠੀਕ ਆ ਬਾਪੂ ਜੀ, ਮੈਂ ਕਰ ਲੈਂਦੀ ਹਾਂ ਫੋਨ ਉਹਨੂੰ।
ਹਾਂ ਲੈ ਧੀਏ, ਪ੍ਰਾਹੁਣੇ ਨੂੰ ਫੋਨ ਕਰ ਵੀ ਹੁਣ ਨਹੀਂ ਆਇਆ ਜਾਂਦਾ।
ਪਰ ਬਾਪੂ ਜੀ, ਉਹਨਾਂ ਦੀ ਰੋਟੀ ਦਾ ਸੱਚੀ ਔਖਾ ਹੋ ਜਾਣਾ।
ਉਹ ਕੁਛ ਨਹੀਂ ਹੁੰਦਾ ਧੀਏ, ਅੱਜ ਦਾ ਦਿਨ ਜਾਂ ਹੋਟਲ ਤੋਂ ਖਾ ਲੂਗਾ ਜਾਂ ਫਿਰ ਆਪਦੀ ਚਾਚੀ ਕੋਲੋਂ ਮੰਗਾ ਕੇ ਖਾ ਲੂ, ਤਾਂ ਕੀ ਹੁੰਦਾ?
ਚਲੋ ਠੀਕ ਆ, ਮੈਂ ਕਰਦੀ ਹਾਂ ਗੱਲ।
ਹਾਂ, ਕਹਿ ਦੇ ਵੀ ਅੱਜ ਦਾ ਦਿਨ ਮੈਂ ਰਹੂੰਗੀ।
ਹੈਲੋ।
ਹਾਂਜੀ।
ਮੇਰੀ ਗੱਲ ਸੁਣਿਓ।
ਹਾਂ ਬੋਲੋ।
ਬਾਪੂ ਜੀ ਕਹਿੰਦੇ ਅੱਜ ਦਾ ਦਿਨ ਤੂੰ ਸਾਡੇ ਕੋਲ ਰਹਿ। ਮੈਂ ਐਂ ਕਹਿੰਦੀ ਆ ਵੀ ਮੈਂ ਕੱਲ੍ਹ ਨੂੰ ਆ ਜਾਊਂਗੀ, ਤੁਸੀਂ ਰੋਟੀ ਨਾ ਹੋਟਲ ਤੋਂ ਖਾ ਲਿਓ।
ਵੇਖ ਲਾ, ਤੇਰੀ ਮਰਜ਼ੀ ਹੈ।
ਹਾਂਜੀ, ਕੱਲ੍ਹ 10 ਵਜੇ ਤੱਕ ਅਸੀਂ ਪਹੁੰਚ ਜਾਵਾਂਗੇ, ਡੈਡੀ ਆਪੇ ਹੀ ਛੱਡ ਦੇਣਗੇ।
ਚਲ ਠੀਕ ਆ ਫਿਰ।
ਚਲੋ ਠੀਕ ਹੈ। ਹਾਂਜੀ ਬਾਪੂ ਜੀ, ਉਹ ਕਹਿੰਦੇ ਰਹਿ ਪੋ।
ਠੀਕ ਹੈ ਪੁੱਤ, ਫਿਰ ਮੌਜ ਨਾਲ ਰੋਟੀ ਪਾਣੀ ਬਣਾਓ ਤੇ ਆਰਾਮ ਨਾਲ ਬੈਠ ਕੇ ਉਹ ਕਰੋ, ਨਾਲੇ ਇਹਦੇ ਆ ਕੱਪੜੇ ਬਦਲ ਦੇ ਜਿਹੜੇ ਲਿਬੜ ਗਏ।
ਇਹਨੂੰ ਵੀ ਉੱਥੇ ਇੰਨਾ ਸਮਝਾਇਆ, ਆਹ ਸਾਰੀ ਚਟਨੀ ਨਾਲ ਖਰਾਬ ਕੀਤੀ ਪਈ ਹੈ ਸ਼ਰਟ ਆਪਣੀ।
ਚੱਲ ਕੋਈ ਨਹੀਂ, ਉੱਥੇ ਹੋਰ ਪਾ ਦੇ, ਦੋ ਝੁੱਗੇ ਬਥੇਰੇ ਪਏ ਨੇ ਇਹਦੇ।
ਹਾਂਜੀ ਬਾਪੂ ਜੀ, ਮੇਰੇ ਕੱਪੜੇ ਬਦਲ ਦਿੰਨੀ ਆ।
ਬਦਲ ਦੇ ਪੁੱਤ।
ਚੱਲ ਚੱਲੀਏ।
ਹਾਂਜੀ ਤਾਇਆ ਜੀ, ਆ ਗਏ ਤੁਸੀਂ ਵਿਆਹ ਤੋਂ?
ਹਾਂ, ਅਸੀਂ ਤਾਂ ਆ ਗਏ। ਤੇ ਉਹ ਪਸ਼ੂਆਂ ਨੂੰ ਪਾਣੀ ਧਾਣੀ ਪਿਆ ਤਾ?
ਹਾਂ ਤਾਇਆ ਜੀ, ਪਿਆ ਆ।
ਤੇ ਕੱਖ ਕੰਡੇ ਦਾ ਕੀ ਹਾਲ ਹੈ?
ਮੈਂ ਬਾੜੇ ਚੋਂ ਆਇਆ ਤਾਇਆ ਜੀ, ਸਾਰਾ ਕੁਝ ਕਰਕੇ ਆਇਆ ਕੰਮ ਕਾਰ।
ਚੱਲ ਚੰਗਾ, ਵਧੀਆ ਹੋ ਗਿਆ।
ਮੈਂ ਤਾਇਆ ਜੀ ਐਂ ਕਹਿੰਦਾ ਸੀ, 400 ਰੁਪਏ ਦੇ ਦਿਓ।
400 ਕੀ ਕਰਨਾ ਤੈਂ?
ਉਹ ਤਾਇਆ, ਮੇਰੇ ਘਰ ਵਾਲੀ ਦਾ ਜਨਮ ਦਿਨ ਹੈ ਅੱਜ, ਉਹਦੇ ਵਾਸਤੇ ਕੇਕ ਲੈ ਕੇ ਆਉਣਾ ਹੈ।
ਆ 400 ਤਾਂ ਹੈ ਨਹੀਂ, ਲੈ 500 ਹੀ ਹੈ, 500 ਲੈ ਜਾ ਤੂੰ।
ਧੰਨਵਾਦ ਤਾਇਆ ਜੀ। ਠੀਕ ਹੈ, ਮੈਂ ਜਾਂਦਾ ਜੀ।
ਕੋਈ ਗੱਲ ਨਹੀਂ। ਠੀਕ ਹੈ।
ਬਾਪੂ ਜੀ, ਇਹ ਆਪਾਂ ਨਵਾਂ ਸੀਰੀ ਰੱਖ ਲਿਆ?
ਹਾਂ ਪੁੱਤ, ਉਹ ਪਹਿਲਾਂ ਵਾਲਾ ਨਾ ਸੀਰੀ ਸੀ ਜਿਹੜਾ ਆਪਣਾ, ਉਹ ਉਮਰ ਦੇ ਹਿਸਾਬ ਨਾਲ ਵੱਡਾ ਹੋ ਗਿਆ ਸੀ, ਹੁਣ ਉਹ ਤੋਂ ਕੰਮ ਧੰਦਾ ਹਿਸਾਬ ਨਾਲ ਹੁੰਦਾ ਨਹੀਂ ਸੀ। ਇਹ ਆਪਣੇ ਨਾਲ ਦੇ ਲੱਗਦੇ ਪਿੰਡ ਦਾ ਹੀ ਮੁੰਡਾ ਹੈ ਤੇ ਬਹੁਤ ਵਧੀਆ ਕੰਮ ਕਰਦਾ ਹੈ, ਸਿਆਣਾ ਹੈ ਨਾਲੇ।
ਅੱਛਾ, ਮੈਂ ਵੀ ਤੁਹਾਡੇ ਤੋਂ ਇਹੀ ਪੁੱਛਣ ਲੱਗੀ ਸੀ ਵੀ ਪਹਿਲਾਂ ਵਾਲਾ ਸੀਰੀ ਕਿੱਥੇ ਗਿਆ।
ਉਹ ਬਿਮਾਰ ਰਹਿਣ ਲੱਗ ਗਿਆ ਸੀ ਪੁੱਤ, ਤਾਂ ਕਰਕੇ ਉਹਨੂੰ ਫਿਰ ਹਟਾਤਾ।
ਠੀਕ ਆ ਬਾਪੂ ਜੀ।
ਹਾਂ, ਹੁਣ ਧੀਏ ਤੂੰ ਰਹੀ ਤਾਂ ਹੈ, ਤੇ ਤੇਰੀ ਤਾਈ ਚੰਦੋ ਬਾਹਲੀ ਬਿਮਾਰ ਹੈ, ਤੇ ਉਹ ਕੋਈ ਮੰਨਾ ਐ ਲਵੇ ਚਾਰ ਕੁ ਦਿਨਾਂ ਦੀ ਕੋਈ ਹੈ ਸਮਝ ਲੈ, ਤੇ ਤੂੰ ਉਹਨੂੰ ਵੀ ਜਾਂਦੀ ਐ ਨਹੀਂ ਮਿਲਿਆ ਪੁੱਤ।
ਐਕਸ਼ਨ।
ਚਲੋ ਠੀਕ ਆ ਬਾਪੂ ਜੀ, ਮੈਂ ਜੋਤ ਦੇ ਕੱਪੜੇ ਚੇਂਜ ਕਰਕੇ ਫਿਰ ਜਾ ਆਉਂਦੀ ਹਾਂ।
ਹਾਂ ਧੀਏ ਜਾਇਆ, ਜਾਂਦੀ ਵਾਰ ਦਾ ਪਤਾ ਲਿਆ ਪੁੱਤ, ਪਤਾ ਨਹੀਂ ਕਿਹੜੇ ਰੰਗਾਂ ਤੇ ਰਾਜੀ ਹੈ ਰੱਬ, ਉਹ ਵਿਚਾਰੀ ਬਹੁਤ ਔਖੀ ਹੈ।
ਚੱਲ ਆ ਜਾ।
Happy birthday to you, happy birthday to you,
ਆ ਹੈਪੀ ਬਰਥਡੇ ਦੀ ਕਿਹਦੀ ਆਵਾਜ਼ ਹੈ? ਕੋਈ ਦਿਖਦਾ ਤਾਂ ਹੈ ਨਹੀਂ ਇੱਥੇ। ਉਹ ਦੇ ਮੁੰਡਾ ਬੈਠਾ।
happy birthday to you.
Happy birthday to you, happy birthday to you, happy birthday to you.
ਇਹ ਕੌਣ ਬੈਠਾ?
Birthday to you, happy birthday to you.
4 ਵੱਜ ਗਏ, 4 ਵੱਜ ਗਏ ਤੇ ਇਹਨਾਂ ਦਾ ਕੋਈ ਮੈਸੇਜ ਹੀ ਨਹੀਂ ਆਇਆ। ਚਲ ਮੈਂ ਹੀ ਕਰ ਦਿੰਦੀ ਹਾਂ ਮੈਸੇਜ। ਆਹ ਕੀ ਹੋ ਗਿਆ? ਮੈਸੇਜ ਹੀ ਨਹੀਂ ਸੈਂਡ ਹੋ ਰਿਹਾ। ਓਹੋ, ਮੇਰਾ ਤਾਂ ਨੈਟ ਹੀ ਮੁੱਕ ਗਿਆ। ਹੁਣ ਰਿਚਾਰਜ ਕਰਾਉਣਾ ਪਊ ਮੰਥਲੀ। ਹੁਣ ਮੈਂ ਵਿਸ਼ ਕਿਵੇਂ ਕਰੂੰਗੀ ਉਹਨਾਂ ਨੂੰ? ਚੱਲ ਐਂ ਕਰਦੀ ਹਾਂ, ਬਾਪੂ ਦੇ ਫੋਨ ਤੋਂ ਕਰ ਦਿੰਦੀ ਹਾਂ। ਪਰ ਬਾਪੂ ਕਿਹੜਾ ਉੱਠਿਆ ਹੋਣਾ, ਸੁੱਤਾ ਪਿਆ ਹੋਣਾ ਤੇ ਫੋਨ ਵੀ ਉਹਦੇ ਕਮੀਜ਼ 'ਚ ਹੀ ਹੋਣਾ। ਮੈਂ ਕੀ ਕਰਾਂ? ਚੱਲ ਵੇਟ ਕਰਦੀ ਹਾਂ।
ਸਿਮਰ ਪੁੱਤ, ਸਿਮਰ, ਉੱਠ ਖੜੋ ਪੁੱਤ, ਦਿਨ ਚੜ ਗਿਆ।
ਹਾਂਜੀ ਬਾਪੂ ਜੀ, ਮੈਂ ਤਾਂ ਪਹਿਲੇ ਹੀ ਉੱਠ ਗਈ ਸੀ। ਤੁਸੀਂ ਮੈਨੂੰ ਆਪਣਾ ਫੋਨ ਦਿਓ।
ਫੋਨ? ਫੋਨ ਤਾਂ ਪੁੱਤ ਰਾਤ ਮੈਂ ਚਾਰਜ ਲਾਉਣਾ ਭੁੱਲ ਗਿਆ, ਉਹ ਮੈਂ ਚਾਰਜ ਤੇ ਲਾ ਕੇ ਆਇਆ ਮਾੜਾ ਜਿਹਾ ਹੁਣ।
ਬਾਪੂ ਜੀ, ਮੈਂ ਇਹ ਡੈਡੀ ਨੂੰ ਫੋਨ ਕਰਨਾ ਸੀਗਾ।
ਕਿ ਤੁਹਾਡੇ ਫੋਨ ਨੂੰ ਕੀ ਹੋ ਗਿਆ?
ਬਾਪੂ ਜੀ, ਇਹਦੇ ਵਿੱਚ ਨਾ ਰਿਚਾਰਜ ਮੁੱਕ ਗਿਆ, ਨੈਟ ਵੀ ਨਹੀਂ ਹੈਗਾ ਨਾ ਪੈਸੇ ਆ।
ਅੱਛਾ, ਚੱਲ ਕੋਈ ਨਹੀਂ, ਮੈਂ ਜਾਣਾ ਹਰਪ੍ਰੀਤ ਦੀ ਦੁਕਾਨ ਤੇ, ਉਹ ਪੰਜੀਕਰਨ ਵਾਲਾ ਰਹਿੰਦਾ, ਮੈਂ ਉਹ ਕਰਵਾ ਲੈਣਾ ਹੈ।
ਚਲੋ ਠੀਕ ਹੈ ਬਾਪੂ ਜੀ।
ਠੀਕ ਹੈ, ਤਿਆਰੀ ਕਰੋ ਤੁਸੀਂ।
ਲੱਗਦਾ ਬਾਪੂ ਨੇ ਰਿਚਾਰਜ ਕਰਾਤਾ। ਚੱਲ ਮੈਂ ਹੁਣ ਨਾ ਜੋਤ ਦੇ ਡੈਡੀ ਨੂੰ ਫੋਨ ਲਾਉਂਦੀ ਹਾਂ। ਲੈ, ਇਹਨਾਂ ਨੇ ਤਾਂ ਮੇਰਾ ਫੋਨ ਕੱਟਤਾ। ਦੁਬਾਰਾ ਕਰਦੀ ਹਾਂ। ਹੈਲੋ।
ਉਹ ਯਾਰ, ਤੈਨੂੰ ਇੰਨੀ ਅਕਲ ਨਹੀਂ ਹੈਗੀ ਜੋ ਮੈਂ ਤੇਰਾ ਫੋਨ ਕੱਟੀ ਜਾਂਦਾ ਵੀ ਬੰਦਾ ਬਿਜੀ ਹੋਊਗਾ, ਐਵੇਂ ਲਹੂ ਪੀ ਜਾਂਦੀ ਆ ਤੂੰ ਮੇਰਾ।
ਪਰ ਮੈਂ ਤਾਂ ਤੁਹਾਨੂੰ ਨਾ
ਯਾਰ, ਲਹੂ ਨਾ ਪੀ।
ਲੈ ਦੱਸ, ਫੋਨ ਹੀ ਕੱਟਤਾ ਮੇਰਾ, ਹੱਦ ਹੁੰਦੀ ਆ।
ਸਿਮਰ ਪੁੱਤ।
ਹਾਂਜੀ ਬਾਪੂ ਜੀ।
ਤੂੰ ਤਿਆਰ ਨਹੀਂ ਹੋਈ ਹਜੇ?
ਨਹੀਂ ਬਾਪੂ ਜੀ, ਮੈਂ ਨਾ ਜਾਣਾ ਨਹੀਂ ਹੈਗਾ ਅੱਜ, ਮੈਂ ਕੱਲ ਜਾਊਂਗੀ। ਕੱਲ ਵਿਆਹ ਕਰਕੇ ਨਾ ਮੈਂ ਬਹੁਤ ਥੱਕ ਗਈ ਹਾਂ, ਮੇਰਾ ਸਿਰ ਵੀ ਬਹੁਤ ਦੁਖੀ ਜਾਂਦਾ। ਨਾਲੇ ਵੈਸੇ ਵੀ ਨਾ ਉੱਥੇ ਜਾ ਕੇ ਮੇਰੇ ਤੋਂ ਕਿਹੜਾ ਕੰਮ ਹੋਣਾ, ਸੋ ਸੋਚਿਆ ਅੱਜ ਦਾ ਦਿਨ ਮੈਂ ਇੱਥੇ ਨਾ ਆਰਾਮ ਕਰ ਲੈਂਦੀ ਹਾਂ, ਕੱਲ ਨੂੰ ਚਲੇ ਜਾਊਂਗੀ।
ਠੀਕ ਹੈ ਪੁੱਤ, ਵੇਖਣ ਤਾਂ ਮੈਨੂੰ ਵੀ ਲੱਗੀ ਜਾਂਦਾ ਸੀਗਾ ਵੀ ਤੂੰ ਬਿਮਾਰ ਜੀ ਲੱਗਦੀ ਐ, ਪਰ ਮੈਂ ਆਖਿਆ ਚੱਲ ਥੱਕ ਥੁੱਕ ਹੀ ਗਈ ਹੋਣੀ ਐ।
ਹਾਂਜੀ, ਗਲਾ ਵੀ ਬਹੁਤ ਖਰਾਬ ਹੋਇਆ ਪਿਆ।
ਚੱਲ ਕੋਈ ਨਹੀਂ, ਤੂੰ ਅੱਜ ਜਾ ਹੀ ਨਾ ਫਿਰ ਧੀਏ।
ਹਾਂਜੀ, ਉਹ ਜੋਤ ਕਿੱਥੇ ਆ? ਦਿਖਦਾ ਨਹੀਂ ਪਿਆ।
ਉਹ ਜੋਤ ਤਾਂ ਇੱਥੇ ਮੈਂ ਚੀਜੀ ਦਬਾ ਕੇ ਲਿਆ ਸੀ ਦੁਕਾਨ ਤੋਂ, ਉੱਥੇ ਉਹਦੇ ਨਹਾਣ ਦੇ ਬੱਚੇ ਖੇਡੀ ਜਾਂਦੇ ਸੀ, ਉਹ ਨਾਲ ਹੀ ਖੇਡਣ ਲੱਗ ਗਿਆ, ਕਹਿੰਦਾ ਮਾਮੇ ਦੇ ਮੁੰਡੇ ਨਾਲ ਖੇਡ ਲਾ ਮੈਂ।
ਅੱਛਾ ਅੱਛਾ, ਠੀਕ ਹੈ।
ਹਾਂ, ਉਹ ਖੇਡੀ ਜਾਂਦਾ ਪੁੱਤ, ਫਿਰ ਤੂੰ ਆਰਾਮ ਕਰ ਲੈ ਧੀਏ, ਉਹ ਅੱਜ ਜਾ ਹੀ ਨਾ।
ਹਾਂਜੀ ਬਾਪੂ ਜੀ, ਇੱਕ ਦਿਨ ਹੋਰ ਮੈਂ ਇੱਥੇ ਰਹਿੰਦੀ।
ਠੀਕ ਹੈ ਪੁੱਤ, ਪੈ ਜਾ ਤੂੰ ਆਰਾਮ ਕਰ ਲੈ।
ਮੇਰੀ ਗੱਲ ਸੁਣਿਓ।
ਹਾਂ, ਦੱਸੋ।
ਜੇ ਤੁਹਾਨੂੰ ਤੁਹਾਡੇ ਫੋਨ ਤੋਂ ਬੇਲ ਮਿਲ ਜੇ ਤਾਂ ਹੀ ਸੁਣੋਗੇ ਮੇਰੀ ਗੱਲ ਤੁਸੀਂ?
ਉਹ ਲੈ ਰੱਖਤਾ, ਦੱਸੋ।
ਮੈਂ ਨਾ ਕੱਲ ਸ਼ਾਪਿੰਗ ਕਰਨ ਜਾਣਾ ਹੈ।
ਜਾਇਆ, ਕੋਈ ਗੱਲ ਨਹੀਂ।
ਮੈਂ ਇਕੱਲੀ ਨੇ ਨਹੀਂ ਜਾਣਾ, ਤੁਸੀਂ ਮੇਰੇ ਨਾਲ ਜਾਣਾ। ਮੈਨੂੰ ਨਹੀਂ ਪਤਾ ਹੈਗਾ।
ਹੁਣ ਸਿਮਰ, ਮੈਂ ਤੇਰੇ ਨਾਲ ਕਿੱਥੇ ਕਿੱਥੇ ਤੁਰਿਆ ਫਿਰੂੰ ਯਾਰ?
ਕਿੱਥੇ ਗਏ ਤੁਸੀਂ ਮੇਰੇ ਨਾਲ, ਪਹਿਲਾਂ ਮੈਨੂੰ ਆਏਂ ਦੱਸੋ।
ਉਹ ਯਾਰ ਸਿਮਰ, ਆਫਿਸ 'ਚ ਮੀਟਿੰਗ ਹੈ ਯਾਰ, ਮੈਨੂੰ ਉੱਧਰ ਜਾਣਾ ਜ਼ਰੂਰੀ ਹੈ।
ਤੁਹਾਨੂੰ ਆਪਣੀ ਮੀਟਿੰਗ ਹੀ ਜ਼ਰੂਰੀ ਨੇ, ਮੈਂ ਤਾਂ ਜ਼ਰੂਰੀ ਹੈ ਨਹੀਂਗੀ। ਜਿੰਨੀ ਵਾਰ ਵੀ ਮੈਂ ਤੁਹਾਨੂੰ ਕਹਿੰਦੀ ਹਾਂ।
ਕਿ ਚਲੋ ਮੇਰੇ ਨਾਲ, ਤੁਸੀਂ ਹਮੇਸ਼ਾ ਟਾਲ ਦਿੰਦੇ ਹੋ ਕਿ ਮੈਨੂੰ ਕੰਮ ਹੈ, ਮੇਰੀ ਮੀਟਿੰਗ ਹੈ, ਮੇਰਾ ਜ਼ਰੂਰੀ ਜਾਣਾ ਹੈ। ਫਿਰ ਮੈਂ ਕਿਹਦੇ ਨਾਲ ਜਾਵਾਂ ਦੱਸਿਓ, ਜੇ ਤੁਸੀਂ ਨਹੀਂ ਮੇਰੇ ਨਾਲ ਜਾਓਗੇ?
ਉਹ ਸਿਮਰ, ਉਹ ਗੱਲ ਨਹੀਂ ਹੈਗੀ ਯਾਰ, ਮੈਨੂੰ ਪਤਾ ਵੀ ਨਾਲ ਤੇਰੇ ਜਾਣਾ ਜ਼ਰੂਰੀ ਹੈ, ਪਰ ਫਿਰ ਮੈਂ ਕਰ ਵੀ ਕੀ ਸਕਦਾ? ਮੈਨੂੰ ਤਨਖਾਹ ਦਿੰਦੇ ਆ ਉਹ, 40-50 ਹਜ਼ਾਰ ਤਨਖਾਹ ਕਾਹਦੀ ਦਿੰਦੇ ਆ?
ਜੇ ਮਹੀਨੇ 'ਚ ਇੱਕ ਦਿਨ ਕੱਢ ਲਓਗੇ, ਕਿਧਰੇ ਨਹੀਂ ਕੁਝ ਹੁੰਦਾ, ਛੁੱਟੀ ਲੈ ਲਓ।
ਸਿਮਰ, ਦਿੰਦੇ ਨਹੀਂ ਮੈਨੂੰ ਛੁੱਟੀ ਉਹ। ਅੱਗੇ ਮੈਂ ਉਹ ਜਿਹੜੀ ਮੇਰੇ ਅਸਿਸਟੈਂਟ ਆ, ਉਹ ਛੁੱਟੀ ਮੰਗ ਰਹੀ ਸੀ, ਛੁੱਟੀ ਤਾਂ ਉਹਨੂੰ ਨਹੀਂ ਦਿੱਤੀ, ਮੈਨੂੰ ਕਿੱਥੋਂ ਛੁੱਟੀ ਦੇ ਦੇਣਗੇ? ਮੇਰੇ ਤੇ ਤਾਂ ਇੰਨਾ ਬੋਝ ਹੈ ਦਿਮਾਗ ਤੇ ਕੰਮ ਦਾ।
ਫਿਰ ਮੈਂ ਹੁਣ ਇਕੱਲੀ ਜਾਊਂਗੀ?
ਕੋਈ ਨਾ, ਤੂੰ ਐਂ ਕਰੀਂ, ਜੋਤ ਨੂੰ ਲੈ ਜੀ ਨਾਲ, ਨਾਲੇ ਉਹਨੂੰ ਦਵਾ ਲਈ ਕੱਪੜਾ ਲੀੜਾ।
ਜੋਤ ਦੇ ਪੇਪਰ ਨੇ, ਉਹ ਹੁਣ ਵੀ ਪੜ੍ਹ ਰਿਹਾ ਵਾ, ਤੇ ਕੱਲ ਮੈਂ ਉਹਨੂੰ ਨਾਲ ਘੜੀਸੀ ਜਾਊਂਗੀ।
ਉਹ ਸਿਮਰ ਯਾਰ, ਮੇਰੇ ਕੋਲ ਟਾਈਮ ਹੈ ਨਹੀਂ, ਜੇ ਟਾਈਮ ਹੁੰਦਾ ਤਾਂ ਮੈਂ ਤੇਰੇ ਨਾਲ ਜ਼ਰੂਰ ਵਗ ਜਾਂਦਾ।
ਤੁਹਾਡੇ ਕੋਲ ਤਾਂ ਮੇਰੇ ਲਈ ਟਾਈਮ ਹੋਣਾ ਹੀ ਨਹੀਂ ਹੈਗਾ। ਬਸ ਕਰਿਆ ਕਰੋ, ਮੈਂ ਨਹੀਂ ਤੁਹਾਨੂੰ ਕੁਝ ਕਹਿੰਦੀ, ਕਰੀ ਜਾਓ ਜੋ ਕਰਨਾ। ਮੇਰੇ ਤਾਂ ਸਾਰੇ ਸ਼ੌਂਕ ਮਾਰ ਕੇ ਧਰਤੇ ਤੁਸੀਂ।
ਉਹ ਯਾਰ, ਸ਼ੌਂਕਾਂ ਵਾਲੀ ਕਿਹੜੀ ਗੱਲ ਆ? ਮੈਂ ਕਿਹੜਾ ਤੈਨੂੰ ਕਿਸੇ ਗੱਲ ਨੂੰ ਸਿਮਰ ਜਵਾਬ ਦਿੰਦਾ? ਮੈਂ ਤੈਨੂੰ ਇਹੀ ਕਹਿਣਾ ਵੀ ਤੂੰ ਜਾਂ ਤਾਂ ਜੋਤ ਨੂੰ ਲੈ ਜੀ ਜਾਂ ਇਕੱਲੀ ਵਗ ਜੀ। ਮੇਰੇ ਕੋਲ ਟਾਈਮ ਹੁੰਦਾ ਮੈਂ ਤੇਰੇ ਨਾਲ ਜਾਂਦਾ ਕਿਉਂ ਨਾ? ਅਖੇ ਸ਼ੌਂਕ ਮਰ ਗਏ।
ਜਵਾਬ ਹੀ ਆ ਇਹ, ਇਨਡਾਇਰੈਕਟ ਵੇ ਨਾਲ ਤੁਸੀਂ ਮੈਨੂੰ ਜਵਾਬ ਦਿੱਤਾ ਹੈ।
ਸਿਮਰ, ਤੂੰ ਤਾਂ ਕਿਸੇ ਨਾ ਕਿਸੇ ਗੱਲ ਨਾਲ ਨਾ ਕਲੇਸ਼ ਖੜਾ ਕਰੀ ਰੱਖਣਾ ਹੁੰਦਾ।
ਮੈਨੂੰ ਕੀ ਲੋੜ ਹੈ ਕਲੇਸ਼ ਕਰਨ ਦੀ?
ਉਹ ਯਾਰ ਸਿਮਰ, ਕਰਦੀ ਆ ਕਿੱਥੇ ਤਾਂ ਤੂੰ ਇਹ ਕਹਿ ਦੇ ਵੀ ਤੁਸੀਂ ਕੰਮ ਕਰੋ, 4 ਰੁਪਈਏ ਕਮਾਓ, ਕਿੱਥੇ ਤੂੰ ਕਹਿੰਦੀ ਆ ਵੀ ਮੈਨੂੰ ਲੈ ਕੇ ਤੁਰਿਆ ਫਿਰ। ਇੰਨਾ ਵਿਹਲਾ ਤਾਂ ਹੈ ਨਹੀਂ ਵੀ ਮੈਂ ਤੈਨੂੰ ਲੈ ਕੇ ਤੁਰਿਆ ਫਿਰਾਂ।
ਯਾਰ ਕੰਮ ਤੇ ਪੈਸਾ ਵੀ ਜ਼ਿਆਦਾ ਇਹਨਾਂ।
ਐਕਸ਼ਨ।
ਉਹ ਯਾਰ, ਸ਼ੌਂਕਾਂ ਵਾਲੀ ਕਿਹੜੀ ਗੱਲ ਆ ਸਿਮਰ? ਮੈਂ ਕਿਹੜਾ ਤੈਨੂੰ ਕਿਸੇ ਚੀਜ਼ ਨੂੰ ਜਵਾਬ ਦਿੱਤਾ? ਮੈਂ ਤੈਨੂੰ ਇਹ ਕਹਿਣਾ ਵੀ ਪੈਸੇ ਲੈ ਜਾ, ਤੂੰ ਜੋਤ ਨੂੰ ਲੈ ਜੀ ਨਾਲ ਜਾਂ ਇਕੱਲੀ ਵਗ ਜੀ, ਲੈ ਆਈ ਚੀਜ਼।
ਜਵਾਬ ਹੀ ਆ ਇਹ, ਜਦੋਂ ਵੀ ਮੈਂ ਤੁਹਾਨੂੰ ਕਹਿੰਦੀ ਆ ਕਿ ਮੇਰੇ ਨਾਲ ਚਲੋ, ਜਦ ਹੀ ਕਹਿ ਦਿੰਦੇ ਹੋ ਮੇਰਾ ਜ਼ਰੂਰੀ ਮੀਟਿੰਗ ਆ, ਮੇਰਾ ਕੰਮ ਹੈ। ਜਵਾਬ ਹੀ ਆ ਇਹ।
ਸਿਮਰ, ਤੂੰ ਮੇਰੀ ਗੱਲ ਸਮਝਦੀ ਕਿਉਂ ਨਹੀਂ? ਕਿਸੇ ਨਾ ਕਿਸੇ ਗੱਲ ਨਾਲ ਤੂੰ ਕਲੇਸ਼ ਖੜਾ ਕਰੀ ਰੱਖਣਾ ਹੁੰਦਾ।
ਯਾਰ ਜੇ ਤਾਂ ਮੈਂ ਤੁਹਾਨੂੰ ਰੋਜ਼ ਕਹਿੰਦੀ ਆ ਵੀ ਮੈਨੂੰ ਇੱਧਰ ਲੈ ਕੇ ਚਲੋ, ਫਿਰ ਤਾਂ ਤੁਸੀਂ ਕਹਿੰਦੇ ਮੈਨੂੰ ਚੰਗੇ ਵੀ ਲੱਗਦੇ ਹੋ। ਮੈਨੂੰ ਕੀ ਲੋੜ ਆ ਕਲੇਸ਼ ਕਰਨ ਦੀ ਫਾਲਤੂ?
ਯਾਰ, ਤੂੰ ਮੇਰੀ ਗੱਲ ਨਹੀਂ ਸਮਝਦੀ, ਤੈਨੂੰ ਪਤਾ ਵੀ ਮੇਰੇ ਸਿਰ ਤੇ ਕਿੰਨਾ ਕੰਮ ਹੈ ਆਫਿਸ ਦਾ।
ਚਲੋ ਠੀਕ ਆ, ਮੇਰੀ ਗਲਤੀ ਆ, ਬਖਸ਼ੋ ਮੈਨੂੰ।
ਯਾਰ ਸਿਮਰ, ਕਿਉਂ ਕਲੇਸ਼ ਕਰਦੀ ਹੁੰਦੀ ਆ ਘਰੇ? ਨਿੱਤ ਦਾ ਕਲੇਸ਼ ਨਾ ਮਾੜਾ ਹੁੰਦਾ।
ਮੈਂ ਤਾਂ ਆਪ ਹੀ ਚਲ ਜਾਊਂਗੀ, ਮੈਨੂੰ ਨੀ ਲੋੜ ਹੈਗੀ ਕਿਸੇ ਦੀ।
ਚੱਲ ਯਾਰ, ਤੇਰੀ ਮਰਜ਼ੀ ਆ, ਪੈ ਜਾ ਹੁਣ, ਟਾਈਮ ਬਹੁਤ ਹੋ ਗਿਆ।
ਹਾਂ, ਤੁਹਾਨੂੰ ਕੀ ਫਰਕ ਪੈਣਾ ਮੇਰੇ ਨਾਲ, ਮੈਂ ਇਕੱਲੀ ਜਾਵਾਂ ਜਾਂ ਕਿਸੇ ਨਾਲ ਜਾਵਾਂ।
ਨਾਲੇ ਮੈਨੂੰ ਸੌਣ ਦੇ। ਲਾਈਟਾਂ ਬੰਦ ਕਰ ਦੇ, ਨੀਂਦ ਆਈ ਜਾਂਦੀ ਆ, ਮੈਂ ਸਵੇਰ ਜਲਦੀ ਜਾਣਾ ਮੀਟਿੰਗ।
ਦੁੱਧ ਤਾਂ ਗਰਮ ਕਰਨਾ ਭੁੱਲ ਹੀ ਗਈ।
ਸਿਮਰ, ਇੱਕ ਪਾਣੀ ਦਾ ਗਲਾਸ ਲਿਆ ਕੇ ਦੇਈਂ ਯਾਰ। ਉਹ ਸੁਣਦਾ ਨਹੀਂ ਕਿ ਤੈਨੂੰ? ਪਾਣੀ ਮੰਗੀ ਜਾਂਦਾ ਮੈਂ ਤੇਰੇ ਤੋਂ।
ਤੁਹਾਨੂੰ ਵੀ ਦਿਖਦਾ ਪਿਆ ਨਾ ਕੰਮ ਕਰਦੀ ਪਈ ਆ ਮੈਂ।
ਉਹ ਤੇਰਾ ਮੂੰਹ ਵੇਖ ਕੇ ਲੱਗਦਾ ਅੱਜ ਫੇਰ ਆਕੜੀ ਲੱਗਦੀ ਐ।
ਫਿਰ ਤੁਹਾਨੂੰ ਕਿਹੜਾ ਫਰਕ ਪੈਂਦਾ ਮੇਰੇ ਆਕੜਨ ਦਾ?
ਉਹ ਗੱਲ ਤਾਂ ਦੱਸ ਦੇ ਕੀ ਹੋਈ ਆ।
ਜੀ ਮੈਂ ਤੁਹਾਨੂੰ ਤਾਂ ਪਤਾ ਹੀ ਨਹੀਂ ਹੁੰਦਾ। ਕੱਲ ਆਪਣੀ ਮੈਰਿਜ ਐਨੀਵਰਸਰੀ ਸੀ, ਸੈਲੀਬ੍ਰੇਟ ਤਾਂ ਕੀ ਕਰਨਾ, ਤੁਸੀਂ ਮੈਨੂੰ ਵਿਸ਼ ਵੀ ਨਹੀਂ ਕੀਤਾ। ਜਦੋਂ ਮੈਂ ਮੈਸੇਜ ਕੀਤਾ ਉਦੋਂ ਵੀ ਨਹੀਂ ਕੋਈ ਰਿਪਲਾਈ। ਫਿਰ ਮੈਂ ਸੋਚਿਆ ਜੀ ਇਹਨਾਂ ਨੇ ਨਹੀਂ ਕੀਤਾ ਮੈਂ ਕਰ ਦਿੰਦੀ ਆ। ਫੋਨ ਕੀਤਾ ਮੈਂ, ਉਹ ਵੀ ਨਹੀਂ ਗੱਲ ਸੁਣੀ, ਫੋਨ ਕੱਟਤਾ। ਤੁਹਾਡੇ ਕੋਲ ਤਾਂ ਮੇਰੇ ਲਈ ਟਾਈਮ ਹੀ ਨਹੀਂ ਹੈਗਾ।
ਉਹ ਯਾਰ ਪਤਾ ਕਿੰਨੀ ਜ਼ਰੂਰੀ ਮੀਟਿੰਗ ਸੀ, ਤੈਨੂੰ ਤਾਂ ਆਹ ਬਰਥਡੇ ਪਾਰਟੀ ਤੇ ਮੈਰਿਜ ਐਨਵਰਸਰੀਆਂ ਇਹ ਮੈਥੋਂ ਨਹੀਂ ਹੁੰਦੇ ਚੋਚਲੇ ਜੇ। ਉਹ ਇਹ ਤਾਂ ਵਿਹਲੜ ਲੋਕਾਂ ਦੇ ਚੋਚਲੇ ਆ, ਤੈਨੂੰ ਤਾਂ ਐਂ ਆ ਵੀ ਕਮਾਵੇ ਨਾ, ਜਿਹੜੇ ਚਾਰ ਪੈਸੇ ਹੈਗੇ ਆ ਮੇਰੇ ਤੇ ਉਡਾ ਦੇ।
ਅੱਛਾ, ਉਂਝ ਤਾਂ ਮੈਂ ਐਂ ਕਹਿੰਦੀ ਆ ਵੀ ਭੋਰਾ ਖਰਚਾ ਨਹੀਂ ਕਰਦੇ ਨਾ ਤੁਸੀਂ। ਆ ਕੇਕ ਤੇ ਗਿਫਟ ਨਾਲ ਨਾ ਕਿਧਰੇ ਨਹੀਂ ਤੁਸੀਂ ਨੰਗ ਹੋਣ ਲੱਗੇ ਸੀ ਜੇ ਖਰਚ ਦਿੰਦੇ ਥੋੜੇ ਬਹੁਤ ਪੈਸੇ।
ਉਹ ਤੂੰ ਤਾਂ ਹੈ ਨਹੀਂ ਸੀ ਇੱਥੇ, ਕੇਕ ਲਿਆ ਕੇ ਕਿ ਮੈਂ ਕੁੱਤਿਆਂ ਨੂੰ ਖਵਾਉਣਾ ਸੀ ਐਵੇਂ?
ਉਹ ਬਸ ਕਰੋ, ਜੇ ਕੋਈ ਤੁਹਾਨੂੰ ਕੋਈ ਚਾਅ ਜਾਂ ਖੁਸ਼ੀ ਹੁੰਦੀ ਨਾ, ਇਹ ਸਭ ਤਾਂ ਫੇਰ ਹੀ ਕਰਦੇ ਤੁਸੀਂ, ਪਰ ਤੁਹਾਨੂੰ ਤਾਂ ਮਤਲਬ ਹੀ ਨਹੀਂ ਮੇਰੇ ਨਾਲ ਕੋਈ। ਨਾਲੇ ਗੱਲ ਕੇਕ ਜਾਂ ਗਿਫਟ ਦੀ ਨਹੀਂ ਹੁੰਦੀ। ਮੈਨੂੰ ਦੱਸੋ ਤਾਂ ਸਹੀ ਕਿਹੜਾ ਰਾਣੀ ਹਾਰ ਮੰਗਾ ਲਿਆ ਮੈਂ ਤੁਹਾਡੇ ਤੋਂ? ਉਹ ਮੈਂ ਤਾਂ ਸਿਰਫ ਤੁਹਾਡਾ ਥੋੜਾ ਟਾਈਮ ਤੇ ਪਿਆਰ ਮੰਗਿਆ ਸੀ, ਉਹ ਵੀ ਇੱਕ ਦਿਨ ਲਈ। ਪਰ ਤੁਹਾਡੇ ਕੋਲ ਤਾਂ ਆਪਣੇ ਟੱਬਰ ਲਈ ਟਾਈਮ ਨਹੀਂ ਹੈਗਾ, ਆਫਿਸ ਹੀ ਹੈ ਸਭ ਕੁਝ ਤੁਹਾਡੇ ਲਈ ਤਾਂ।
ਉਹ ਕੰਮ ਵੀ ਤਾਂ ਮੈਂ ਟੱਬਰ ਲਈ ਕਰ ਰਿਹਾ ਵੀ ਤੁਹਾਡੇ ਚਾਰ ਪੈਸੇ ਕੰਮ ਆ ਜਾਣ, ਮੈਂ ਕਿਹੜਾ ਕਮਾ ਕੇ ਦਾਨ ਪੁੰਨ ਕਰਨ ਲੱਗਿਆ ਲੋਕਾਂ ਨੂੰ।
ਤੁਹਾਨੂੰ ਤਾਂ ਨਾ ਬਸ ਪੈਸੇ ਇਕੱਠੇ ਕਰਨ ਦੀ ਪਈ ਹੋਈ ਆ।
ਉਹ ਪੈਸੇ ਬਿਨਾਂ ਕੋਈ ਨਹੀਂ ਪੁੱਛਦਾ ਇੱਥੇ, ਜਿਹੜੇ ਰੋਟੀ ਨੂੰ ਵੀ ਤਰਸਦੇ ਆ ਨਾ ਉਹਨਾਂ ਨੂੰ ਪੁੱਛ ਜਾ ਕੇ ਪੈਸੇ ਦੀ ਅਹਿਮੀਅਤ। ਤੇਰੇ ਕੋਲ ਹੈਗੇ ਆ ਨਾ, ਤੈਨੂੰ ਤਾਂ ਨਖਰੇ ਆਉਂਦੇ ਆ।
ਉਹ ਬਸ ਕਰੋ ਤੁਸੀਂ, ਬਿਨਾਂ ਗੱਲ ਤੋਂ ਮੇਰਾ ਦਿਮਾਗ ਖਰਾਬ ਕਰਕੇ ਰੱਖਿਆ। ਪੈਸਿਆਂ ਦਾ ਨਸ਼ਾ ਤੁਹਾਡੇ ਸਿਰ ਤੇ ਇੰਨਾ ਚੜ ਗਿਆ ਕਿ ਤੁਹਾਨੂੰ ਟੱਬਰ ਤਾਂ ਦਿਖਦਾ ਹੀ ਨਹੀਂ ਹੈਗਾ। ਤੁਹਾਨੂੰ ਤਾਂ ਐਂ ਲੱਗਦਾ ਵੀ ਉਹ ਤਾਂ ਕੁੱਤਿਆਂ ਬਰਾਬਰ ਆ, ਭੌਂਕਦੇ ਆ, ਭੌਂਕੀ ਜਾਣ ਦੇ।
ਇੱਕ ਮਿੰਟ। ਹੈਲੋ, ਹਾਂਜੀ ਮੈਂ ਇੱਕ ਉਹ ਨਹੀਂ ਨਹੀਂ ਬਿਜੀ ਤਾਂ ਨਹੀਂ ਸੀ, ਫ੍ਰੀ ਸੀਗਾ, ਦੱਸੋ। ਹਾਂਜੀ ਹਾਂਜੀ ਚਲੋ ਠੀਕ ਆ, ਫਿਰ ਆਪਾਂ ਕਰਦੇ ਹਾਂ ਆਫਿਸ ਆ ਕੇ ਪ੍ਰੋਜੈਕਟ ਬਾਰੇ ਗੱਲ। ਹਾਂਜੀ ਹਾਂਜੀ ਠੀਕ ਆ, ਓਕੇ।
ਨਾ ਲੋਕਾਂ ਨਾਲ ਤਾਂ ਬੜੀਆਂ ਹੱਸ ਹੱਸ ਗੱਲਾਂ ਮਾਰਦੇ ਹੋ, ਮੇਰੀ ਵਾਰੀ ਬਸ ਸੱਪ ਸੁੰਘਦਾ ਤੁਹਾਨੂੰ।
ਉਹ ਯਾਰ ਕਿਹੜੇ ਲੋਕ ਯਾਰ, ਆਹ ਦੇਖ ਲਾ, ਮੇਰੀ ਆਫਿਸ ਤੋਂ ਅਸਿਸਟੈਂਟ ਦਾ ਫੋਨ ਸੀਗਾ ਮਹਿਕ ਦਾ, ਆਹ ਦੇਖ ਲਾ।
ਆ ਬਸ ਕਰੋ, ਮੈਂ ਨਹੀਂ ਦੇਖਣਾ ਹੈਗਾ।
ਆ 1.5 ਲੱਖ ਦਾ ਫੋਨ ਭੰਨ ਕੇ ਰੱਖਤਾ ਤੂੰ ਮੇਰਾ ਸਾਰਾ।
ਬਸ ਆਹੀ ਕਸਰ ਰਹਿ ਗਈ ਸੀ ਜੋ ਤੁਸੀਂ ਅੱਜ ਪੂਰੀ ਕਰਤੀ ਮੇਰੇ ਚਪੇੜ ਮਾਰ ਕੇ। ਮੈਂ ਤਾਂ ਸੋਚਿਆ ਵੀ ਨਹੀਂ ਸੀ ਤੁਸੀਂ ਐਂ ਕਰੋਗੇ। ਆਹੀ ਪਿਆਰ ਸੀ ਤੁਹਾਡਾ? ਸਭ ਸਾਬਤ ਹੋ ਗਿਆ ਕਿੰਨਾ ਕੁ ਤੁਸੀਂ ਮੈਨੂੰ ਪਿਆਰ ਕਰਦੇ ਹੋ, ਕਿੰਨੀ ਕੁ ਮੇਰੀ ਇੱਜ਼ਤ ਕਰਦੇ ਹੋ। ਰੱਖੋ ਤੁਸੀਂ ਆ ਪੈਸੇ ਦੀਆਂ ਪੰਡਾਂ, ਮੈਂ ਨਹੀਂ ਇੱਥੇ ਰਹਿੰਦੀ, ਜਾਨੀ ਆ ਮੈਂ।
ਉਹ ਜਾ ਵਗ ਜਾ ਯਾਰ, ਨਿੱਤ ਨਿੱਤ ਦੇ ਕਲੇਸ਼ ਨਾਲੋਂ ਤਾਂ ਇੱਕ ਪਾਸਾ ਹੋਏ ਹੀ ਚੰਗਾ। 1.5 ਲੱਖ ਦਾ ਫੋਨ ਭੰਨ ਕੇ ਰੱਖਤਾ। ਵੀ ਐਂ ਨਹੀਂ ਬਣਦੇ ਪੈਸੇ ਇਹ, ਜੇ ਕੰਮ ਕਰਦੇ ਆ 4 ਰੁਪਏ ਬਣਦੇ ਆ, ਤੁਹਾਨੂੰ ਮਿਲਦੇ ਆ ਨਾ ਗੱਲਾਂ ਆਉਂਦੀਆਂ ਤੁਹਾਨੂੰ। ਜਾ ਜਾਨੀ ਆ ਵਗ ਜਾ ਜਿੱਥੇ ਮਰਜੀ।
ਸਿਮਰ ਪੁੱਤ, ਪ੍ਰਾਹੁਣੇ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਥੋਂ ਸਿਮਰ ਦੇ ਗੁੱਸੇ 'ਚ ਲੱਪੜ ਵੱਜਿਆ, ਮੈਂ ਗਲਤੀ ਮੰਨਦਾ।
ਪਰ ਬਾਪੂ ਜੀ, ਜੇ ਉਹਨੂੰ ਇੰਨੀ ਹੀ ਗਲਤੀ ਦਾ ਅਹਿਸਾਸ ਹੁੰਦਾ ਨਾ, ਉਹ ਖੁਦ ਆ ਕੇ ਮੇਰੇ ਤੋਂ ਮਾਫੀ ਮੰਗਦਾ। ਉਹਨੇ ਤਾਂ ਫੋਨ ਕਰਕੇ ਸਾਰਤਾ, ਨਾ ਕਿ ਇੱਥੇ ਆਇਆ।
ਗਲਤੀ ਤਾਂ ਤੇਰੀ ਵੀ ਹੈ ਪੁੱਤ, ਤੂੰ ਬਿਨਾਂ ਗੱਲ ਤੋਂ ਐਵੇਂ ਕਲੇਸ਼ ਪਾ ਲਿਆ। ਭਲਾ ਆਪਣੇ ਪਿੰਡਾਂ 'ਚ ਕੌਣ ਮਨਾਉਂਦਾ ਵਿਆਹ ਦਾ ਸਾਲ?
ਬਾਪੂ, ਕਰਨ ਵਾਲੇ ਨਾ ਸਾਰਾ ਕੁਝ ਕਰਦੇ ਨੇ। ਉਹ ਆਪਣਾ ਸੀਰੀ ਦੇਖਿਆ, 300 ਰੁਪਇਆ ਦਿਹਾੜੀ ਆ, ਉਹਨੇ ਵੀ ਆਪਣੀ ਘਰਵਾਲੀ ਦੇ ਜਨਮ ਦਿਨ ਉੱਤੇ ਨਾ ਕੇਕ ਕੱਟਿਆ। ਦੇਖ ਲਓ, ਗੱਲ ਪੈਸੇ ਦੀ ਜਾਂ ਪਿੰਡਾਂ ਦੇ ਮਾਹੌਲ ਦੀ ਨਹੀਂ ਹੁੰਦੀ, ਗੱਲ ਪਿਆਰ ਤੇ ਕਦਰ ਦੀ ਹੁੰਦੀ ਆ।
ਉਹ ਧੀਏ, ਘਰਾਂ 'ਚ ਛੋਟੀਆਂ-ਮੋਟੀਆਂ ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ, ਤੂੰ ਤਾਂ ਉਹੀ ਦਿਲ ਤੇ ਲਾ ਕੇ ਬਹਿ ਗਈ। ਤੇ ਨਾਲੇ ਜਦੋਂ ਤੂੰ ਘਰੇ ਬੈਠੀ ਰਹੀ ਤੇ ਆਂਢ ਗੁਆਂਢ ਕੀ ਕਹੂਗਾ? ਅਗਲਾ ਕਹੂ ਪਤਾ ਨਹੀਂ ਕਿਹੜੀ ਗੱਲੋਂ ਧੀ ਘਰੇ ਬੈਠੀ ਹੈ।
ਜੇਕਰ ਬਾਪੂ ਤੁਹਾਨੂੰ ਮੈਂ ਇੱਥੇ ਬੈਠੀ ਚੰਗੀ ਨਹੀਂ ਲੱਗਦੀ ਨਾ, ਮੈਂ ਇੱਥੋਂ ਚਲੇ ਜਾਂਦੀ ਆ, ਮਾਰੂੰਗੀ ਕਿਸੇ ਖੂਹ 'ਚ ਛਾਲ, ਪਰ ਮੈਂ ਉਸ ਬੰਦੇ ਦੇ ਜਾਂ ਉਸ ਘਰ 'ਚ ਜਾਣਾ ਨਹੀਂ ਹੈਗਾ ਦੁਬਾਰਾ, ਬਸ ਮੈਂ ਕਹਤਾ।
ਉਹ ਧੀਏ, ਮੈਂ ਤੈਨੂੰ ਘਰੋਂ ਜਾਣ ਨੂੰ ਨਹੀਂ ਕਹਿੰਦਾ, ਮੈਂ ਤਾਂ ਤੈਨੂੰ ਇੱਕ ਮੱਤ ਦੇ ਰਿਹਾ।
ਬਾਪੂ ਜੀ, ਤੁਹਾਡੀ ਧੀ ਨਾ ਬਹੁਤ ਸਿਆਣੀ ਆ। ਜੇ ਮੈਂ ਇੱਥੇ ਆਈ ਆ ਨਾ, ਕੁਝ ਸੋਚ ਸਮਝ ਕੇ ਆਈ ਆ, ਤੇ ਮੈਂ ਨਹੀਂ ਹੁਣ ਜਾਣਾ ਇੱਥੋਂ।
ਤੂੰ ਕਿਉਂ ਕਮਲ ਮਾਰਦੀ ਏਂ ਧੀਏ? ਭਲਾ ਉਸ ਘਰ ਦੇ ਵਿੱਚ ਕਿਹੜੀ ਕਮੀ ਹੈ? ਸਭ ਕੁਝ ਦਿੱਤਾ ਹੈ ਪ੍ਰਮਾਤਮਾ ਨੇ।
ਬਾਪੂ ਜੀ, ਪਿਆਰ ਪਿਆਰ ਪਿਆਰ, ਪਿਆਰ ਦੀ ਕਮੀ ਆ ਉਸ ਘਰ 'ਚ। ਖੁਸ਼ੀਆਂ ਵੀ ਮਾਇਨੇ ਰੱਖਦੀਆਂ, ਸਭ ਕੁਝ ਪੈਸਾ ਨਹੀਂ ਹੁੰਦਾ। ਪਰ ਉਹ ਬੰਦਾ ਤਾਂ ਨਾ।
ਉਹ ਚੱਲ ਚੰਗਾ ਧੀਏ, ਮੈਂ ਕਰੂੰ ਪ੍ਰਾਹੁਣੇ ਨਾਲ ਗੱਲ।
ਬਾਪੂ ਜੀ, ਕੋਈ ਲੋੜ ਨਹੀਂ ਹੈਗੀ ਉਹਦੇ ਕੋਲ ਜਾਣ ਦੀ। ਵੈਸੇ ਵੀ ਉਹਨੂੰ ਮੇਰੀ ਲੋੜ ਹੈ ਨਹੀਂਗੀ। ਜੇ ਉਹਨੂੰ ਮੇਰੀ ਲੋੜ ਹੋਊਗੀ ਨਾ, ਇੱਥੇ ਆਪ ਹੀ ਆ ਕੇ ਲੈ ਕੇ ਜਾਊਗਾ। ਆਪਾਂ ਨਹੀਂ ਕਰਨੀਆਂ ਮਿੰਨਤਾਂ ਉਹਦੀਆਂ, ਬਸ।
ਪਰ ਧੀਏ, ਜੇ ਬਹਿ ਕੇ ਗੱਲ ਕਰਾਂਗੇ ਤਾਂ ਹੀ ਇਹ ਝਗੜੇ ਦਾ ਹੱਲ ਨਿਕਲੂ।
ਪਰ ਬਾਪੂ, ਹਰ ਵਾਰ ਮੈਂ ਹੀ ਕਿਉਂ ਝੁਕਾਂ? ਜੇ ਹੁਣ ਤੁਸੀਂ ਮੈਨੂੰ ਉੱਥੇ ਲੈ ਗਏ, ਕਹੂਗਾ ਨੀਵੀਂ ਹੋ ਕੇ ਆ ਗਈ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਣਾ। ਹੁਣ ਜੇਕਰ ਉਹ ਮੈਨੂੰ ਲੈਣ ਆਊਗਾ, ਮੈਂ ਤਾਂ ਜਾਊਂਗੀ, ਨਹੀਂ ਮੈਂ ਜਾਣਾ ਨਹੀਂ ਹੈਗਾ। ਰੱਬ ਵੀ ਕਿੰਨਾ ਅਜੀਬ ਆ ਨਾ, ਕੋਈ ਮਹਿਬੂਬ ਨੂੰ ਤਰਸਦਾ, ਕੋਈ ਮੁਹੱਬਤ ਨੂੰ। ਕਿੰਨਾ ਪਿਆਰ ਕਰਦਾ ਸੀ ਆਪਣੀ ਘਰਵਾਲੀ ਨੂੰ ਤੇ ਰੱਬ ਨੇ ਉਹਨੂੰ ਹੀ ਖੋਹ ਲਿਆ। ਇੱਕ ਮੈਂ ਆ ਜਿਹਨੂੰ ਜੀਵਨ ਸਾਥੀ ਦਿੱਤਾ ਤਾਂ ਹੈ, ਉਹ ਵੀ ਉਹੋ ਜਿਹਾ ਜਿਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਮੈਨੂੰ। ਕਾਸ਼ ਮੈਨੂੰ ਵੀ ਇਹੋ ਜਿਹਾ ਕੋਈ ਪਿਆਰ ਕਰਨ ਵਾਲਾ ਮਿਲਦਾ।
ਆ ਬਾਈ, ਪੈਰ ਪਾਸੇ ਕਰਿਓ। ਬਾਈ, ਪੈਰ ਪਾਸੇ ਕਰਿਓ। ਬਾਈ, ਪੈਰ ਪਾਸੇ ਕਰਿਓ।
ਤੁਸੀਂ ਐਂ ਕਰੋ, ਕੰਮ ਬਾਅਦ ਚ ਕਰਿਓ, ਸਵੇਰ ਦੇ ਤੁਸੀਂ ਕੰਮ ਹੀ ਕਰੀ ਜਾਂਦੇ ਹੋ। ਮੈਂ ਰੋਟੀ ਲਿਆ ਦਿੰਦੀ ਆ, ਰੋਟੀ ਖਾ ਲਓ।
ਚੱਲ ਲਿਆ ਦਿਓ ਬਾਈ ਤੁਸੀਂ।
ਬੈਠ ਜਾਓ, ਮੈਂ ਲਿਆ ਕੇ ਦਿੰਦੀ ਆ ਰੋਟੀ। ਤੁਸੀਂ ਨੀਚੇ ਕਿਉਂ ਬੈਠੇ ਹੋ? ਮੰਜੇ ਤੇ ਬੈਠੋ ਤੇ ਰੋਟੀ ਖਾਵੋ।
ਮੈਂ ਤਾਂ ਡੇਲੀ ਥੱਲੇ ਬਹਿ ਕੇ ਹੀ ਖਾਂਦਾ ਗਾ।
ਪਰ ਨਹੀਂ, ਡੇਲੀ ਦਾ ਕੀ ਮਤਲਬ ਆ? ਤੁਸੀਂ ਅੱਜ ਮੰਜੇ ਤੇ ਬੈਠੋ। ਚਲੋ ਆ ਜਾਓ, ਖਾਓ ਰੋਟੀ। ਓ ਗੁੱਸਾ ਨਾ ਕਰੋ ਤਾਂ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ, ਦੱਸੋ ਬਾਈ।
ਮੈਂ ਨਾ ਤੁਹਾਨੂੰ ਪਸੰਦ ਕਰਦੀ ਆ। ਮੈਨੂੰ ਪਤਾ ਤੁਹਾਡੀ ਘਰ ਵਾਲੀ ਦੀ ਮੌਤ ਤੋਂ ਬਾਅਦ ਤੁਸੀਂ ਬਿਲਕੁਲ ਇਕੱਲੇ ਹੋ, ਤੇ ਸੱਚ ਦੱਸਾਂ, ਮੈਂ ਵੀ ਤੇਰੇ ਵਾਂਗ ਜਮਾਂ ਇਕੱਲੀ ਆ। ਮੇਰਾ ਘਰ ਵਾਲੇ ਹੁੰਦੇ ਹੋਏ ਵੀ ਨਾ ਬਰਾਬਰ ਆ। ਜਦੋਂ ਮੈਨੂੰ ਪਿਆਰ ਹੀ ਨਹੀਂ ਕਰਦਾ, ਫਿਰ ਉਹਦਾ ਹੋਣਾ ਨਾ ਹੋਣਾ ਇੱਕ ਬਰਾਬਰ ਹੀ ਆ। ਤੈਨੂੰ ਵੀ ਮੇਰੇ ਸਹਾਰੇ ਦੀ ਲੋੜ ਆ ਤੇ ਮੈਨੂੰ ਵੀ ਕਿਸੇ ਦੇ ਸਹਾਰੇ ਦੀ ਲੋੜ ਆ। ਕਿਉਂ ਨਾ ਆਪਾਂ ਇੱਕ ਦੂਜੇ ਦੇ ਸਹਾਰੇ ਹੀ ਬਣ ਜਾਂਦੇ ਆ? ਕਿਉਂ ਨਾ ਆਪਾਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ?
ਇਹ ਕੀ ਕਹੀ ਜਾਂਦੇ ਹੋ ਤੁਸੀਂ? ਇਹ ਕਿਵੇਂ ਹੋ ਸਕਦਾ ਹੈ? ਮੈਂ ਸਿਰਫ ਆਪਣੀ ਪੰਮੀ ਨੂੰ ਪਿਆਰ ਕਰਦਾ ਸੀ। ਮੇਰੇ ਤੇ ਸਿਰਫ ਪੰਮੀ ਦਾ ਹੱਕ ਹੈ। ਨਾਲੇ ਆਪਣਾ ਮੇਲ ਹੀ ਨਹੀਂ, ਤੁਸੀਂ ਕਿੱਥੇ ਤੇ ਮੈਂ ਕਿੱਥੇ।
ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਕੀ ਹੋ ਕੀ ਨਹੀਂ, ਬਸ ਮੈਨੂੰ ਇੱਕੋ ਹੀ ਚੀਜ਼ ਚਾਹੀਦੀ ਆ, ਤੁਹਾਡਾ ਸਾਥ। ਹੋਰ ਮੈਂ ਕੁਝ ਨਹੀਂ ਮੰਗਦੀ ਤੁਹਾਡੇ ਤੋਂ।
ਇਹ ਨਹੀਂ ਹੋ ਸਕਦਾ ਜੀ। ਮੈਂ ਨਾ ਤੁਹਾਡੇ ਬਾਪੂ ਨੂੰ ਆਪਦੇ ਬਾਪੂ ਵਰਗਾ ਸਮਝਦਾ ਤੇ ਤੁਹਾਨੂੰ ਭੈਣ। ਮੈਂ ਇਹ ਨਹੀਂ ਹੋ ਸਕਦਾ।
ਪਲੀਜ਼ ਮੈਨੂੰ ਮਨਾ ਨਾ ਕਰੋ, ਤੁਸੀਂ ਇੱਕ ਆਖਰੀ ਉਮੀਦ ਹੋ ਮੇਰੀ। ਜੇ ਤੁਸੀਂ ਮਨਾ ਕਰ ਦਿੱਤਾ, ਮੈਂ ਸੱਚੀ ਮਰ ਜਾਊਂਗੀ। ਮੇਰਾ ਬਹੁਤ ਦਿਲ ਕਰਦਾ ਪਿਆਰ ਵਾਲੇ ਸ਼ਬਦ ਸੁਣਨ ਨੂੰ। ਪਲੀਜ਼ ਮਨਾ ਨਾ ਕਰੋ, ਮੰਨ ਜਾਓ ਨਾ।
ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ ਜੀ। ਅਸੀਂ ਗਰੀਬ ਲੋਕ ਤੇ ਤੁਸੀਂ ਕਿੱਥੇ।
ਗਰੀਬ ਅਮੀਰ ਕੁਛ ਨਹੀਂ ਹੁੰਦਾ, ਜਿੱਥੇ ਪਿਆਰ ਹੁੰਦਾ ਨਾ, ਉੱਥੇ ਇਹ ਸਭ ਨਹੀਂ ਦੇਖਦੇ ਹੁੰਦੇ।
ਚਲੋ ਕੋਈ ਨਾ, ਤੁਸੀਂ ਵਾਰ-ਵਾਰ ਮੇਰੀਆਂ ਮਿੰਨਤਾਂ ਨਾ ਕਰੋ, ਮੈਂ ਸੋਚ ਕੇ ਦੱਸੂਗਾ ਤੁਹਾਨੂੰ।
ਚਲੋ ਠੀਕ ਹੈ, ਸੋਚ ਲਿਓ। ਸ਼ਾਮ ਨੂੰ ਨਾ ਸੋਚ ਕੇ ਸਭ ਕੁਝ ਦੱਸ ਦਿਓ। ਆਪਾਂ ਉਹੀ ਬੇਰੀ ਥੱਲੇ ਮਿਲਾਂਗੇ ਜਿੱਥੇ ਤੁਹਾਡੀ ਘਰਵਾਲੀ ਦੀ ਮੌਤ ਹੋਈ ਸੀ। ਮੈਂ 5 ਵਜੇ ਆਉਂਗੀ ਤੇ ਉੱਥੇ ਵੇਟ ਕਰੂੰਗੀ, ਤੇ ਪਲੀਜ਼ ਆ ਜਿਓ।
ਠੀਕ ਹੈ ਜੀ।
ਖਾ ਲਓ ਰੋਟੀ ਹੁਣ। ਆ ਗਏ ਤੁਸੀਂ? ਮੈਨੂੰ ਪੱਕਾ ਪਤਾ ਸੀ ਤੁਸੀਂ ਜ਼ਰੂਰ ਆਉਂਗੇ। ਤੁਸੀਂ?
ਘਬਰਾਣਾ ਸੀਰਤ।
ਤੁਸੀਂ ਇੱਥੇ?
ਮੈਨੂੰ ਪਤਾ ਤੂੰ ਇੱਥੇ ਕਿਉਂ ਆਈ ਆ। ਟੋਨੀ ਗਿਆ ਸੀਗਾ ਮੇਰੇ ਕੋਲ ਘਰੇ, ਉਹਨੇ ਮੈਨੂੰ ਸਭ ਕੁਝ ਦੱਸਤਾ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਪਹਿਚਾਣਿਆ ਨਹੀਂ ਬਾਈ ਮੈਂ ਤੈਨੂੰ।
ਬਾਈ, ਮੈਂ ਸਿਮਰ ਕੇ ਪੇਕੇ ਪਿੰਡੋਂ ਆਇਆ।
ਓ।
ਮੈਂ ਉਹਨਾਂ ਦਾ ਸੀਰੀ ਹਾਂ।
ਅੱਛਾ ਅੱਛਾ, ਠੀਕ ਆ, ਮੈਂ ਦੇਖਿਆ ਸੀ ਤੈਨੂੰ, ਮੈਨੂੰ ਵੀ ਲੱਗੀ ਜਾਂਦਾ ਵੀ ਬਾਈ ਨੂੰ ਕਿਤੇ ਦੇਖਿਆ ਲੱਗਦਾ। ਹੋਰ ਬਾਈ, ਚਾਹ ਪਾਣੀ ਪਿਆਵਾਂ, ਦੱਸੋ?
ਬਾਈ, ਕਾਸੇ ਦੀ ਲੋੜ ਨਹੀਂ, ਮੈਂ ਤਾਂ ਤੇਰੇ ਨਾਲ ਨਾ ਇੱਕ ਜ਼ਰੂਰੀ ਗੱਲ ਕਰਨੀ ਸੀ।
ਜ਼ਰੂਰੀ ਗੱਲ ਬਾਈ?
ਹਾਂ ਬਾਈ।
ਦੱਸ ਬਾਈ।
ਪਲੀਜ਼ ਮੈਨੂੰ ਮਨਾ ਨਾ ਕਰੋ, ਤੁਸੀਂ ਇੱਕ ਆਖਰੀ ਉਮੀਦ ਹੋ ਮੇਰੀ। ਜੇ ਤੁਸੀਂ ਮਨਾ ਕਰ ਦਿੱਤਾ, ਮੈਂ ਸੱਚੀ ਮਰ ਜਾਊਂਗੀ। ਮੇਰਾ ਬਹੁਤ ਦਿਲ ਕਰਦਾ ਪਿਆਰ ਵਾਲੇ ਸ਼ਬਦ ਸੁਣਨ ਨੂੰ। ਪਲੀਜ਼ ਮਨਾ ਨਾ ਕਰੋ, ਮੰਨ ਜਾਓ ਨਾ।
ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰੋ ਜੀ, ਅਸੀਂ ਗਰੀਬ ਲੋਕ ਤੇ ਤੁਸੀਂ ਕਿੱਥੇ।
ਗਰੀਬ ਅਮੀਰ ਕੁਛ ਨਹੀਂ ਹੁੰਦਾ, ਜਿੱਥੇ ਪਿਆਰ ਹੁੰਦਾ ਨਾ, ਉੱਥੇ ਇਹ ਸਭ ਨਹੀਂ ਦੇਖਦੇ ਹੁੰਦੇ।
ਚਲੋ ਕੋਈ ਨਾ, ਤੁਸੀਂ ਵਾਰ-ਵਾਰ ਮੇਰੀਆਂ ਮਿੰਨਤਾਂ ਨਾ ਕਰੋ, ਮੈਂ ਸੋਚ ਕੇ ਦੱਸੂਗਾ ਤੁਹਾਨੂੰ।
ਚਲੋ ਠੀਕ ਹੈ, ਸੋਚ ਲਿਓ। ਸ਼ਾਮ ਨੂੰ ਨਾ ਸੋਚ ਕੇ ਸਭ ਕੁਝ ਦੱਸ ਦਿਓ। ਆਪਾਂ ਉਹੀ ਬੇਰੀ ਥੱਲੇ ਮਿਲਾਂਗੇ ਜਿੱਥੇ ਤੁਹਾਡੀ ਘਰਵਾਲੀ ਦੀ ਮੌਤ ਹੋਈ ਸੀ। ਮੈਂ 5 ਵਜੇ ਆਉਂਗੀ ਤੇ ਉੱਥੇ ਵੇਟ ਕਰੂੰਗੀ, ਤੇ ਪਲੀਜ਼ ਆ ਜਿਓ।
ਠੀਕ ਹੈ ਜੀ।
ਅੱਛਾ, ਉਹ ਮੇਰੇ ਸਾਲੇ ਦੀ ਹੁਣ ਇੰਨਾ ਗਿਰ ਗਈ ਉਹ ਵੀ ਇੱਥੋਂ ਤੱਕ ਗੱਲਾਂ ਹੋ ਗਈਆਂ।
ਨਾ ਬਾਈ, ਉਹਨੇ ਜੋ ਵੀ ਕੁਝ ਮੈਨੂੰ ਕਿਹਾ ਨਾ, ਉਹਦੇ 'ਚ ਉਹਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਤੇਰਾ ਹੈਗਾ। ਜਦੋਂ ਤੂੰ ਆਪਦੇ ਘਰ ਵਾਲੀ ਨਾਲ ਪਿਆਰ ਹੀ ਨਹੀਂ ਕਰੇਗਾ ਤੇ ਉਹਨੂੰ ਟਾਈਮ ਨਹੀਂ ਦੇਵੇਂਗਾ, ਤੇ ਉਹਨੇ ਤਾਂ ਆਪਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੀ ਹੈ ਕਿਸੇ ਤੋਂ। ਮੰਨਿਆ ਕਿ ਜਿਉਂਦੇ ਰਹਿਣ ਲਈ ਪੈਸੇ ਦੀ ਜ਼ਰੂਰਤ ਹੁੰਦੀ ਹੈ, ਪਰ ਇਹੋ ਜਿਹਾ ਪੈਸਾ ਵੀ ਕੀ ਕਰਨਾ ਜਦੋਂ ਆਪਦਾ ਪਰਿਵਾਰ ਹੀ ਨਾ ਖੁਸ਼ ਹੋਵੇ। ਬਾਈ, ਆਪਾਂ ਐਸਾ ਪੈਸਾ ਕਰਨਾ ਵੀ ਕੀ ਹੈ ਜਦੋਂ ਆਪਣਾ ਪਰਿਵਾਰ ਹੀ ਦੂਰ ਹੋ ਜੇ।
ਗੱਲ ਤਾਂ ਤੇਰੀ ਠੀਕ ਆ ਬਾਈ, ਮੈਂ ਵੀ ਬਹੁਤ ਵੱਡਾ ਪਾਪ ਕਰ ਰਿਹਾ ਸੀ ਬਾਈ। ਸਿਮਰ ਨੂੰ ਨਾ ਬੁਲਾ ਕੇ ਉਹਦੀ ਕੋਈ ਗੱਲ ਨਾ ਸੁਣਨੀ, ਹਮੇਸ਼ਾ ਆਪਦੇ ਆਫਿਸ ਦੇ ਕੰਮ ਨੂੰ ਲਈ ਬੈਠਣਾ। ਉਹ ਤਾਂ ਵਿਚਾਰੀ ਮੈਨੂੰ ਬਹੁਤ ਕਹਿੰਦੀ ਹੁੰਦੀ ਸੀ ਵੀ ਤੁਸੀਂ ਮੇਰੇ ਨਾਲ ਇੱਥੇ ਚੱਲੋ, ਉੱਥੇ ਚੱਲੋ, ਪਰ ਮੈਂ ਹੀ ਉਹਨੂੰ ਹਮੇਸ਼ਾ ਖਿੱਚ ਕੇ ਬੋਲਦਾ ਸੀ ਵੀ ਮੈਥੋਂ ਤੇਰੇ ਨਾਲ ਨਹੀਂ ਤੁਰਿਆ ਜਾਂਦਾ। ਬਾਈ, ਅੱਜ ਤੂੰ ਅਹਿਸਾਸ ਕਰਾਤਾ ਵੀ ਔਰਤ ਦਾ ਬੰਦੇ ਦੀ ਜ਼ਿੰਦਗੀ 'ਚ ਕੀ ਮੁੱਲ ਹੈ।
ਬਾਈ, ਤੇਰੇ ਸਹੁਰਿਆਂ ਦੀ ਮੋਟਰ ਨਾਲ ਮੋਟਰ ਲੱਗਦੀ ਹੈ, ਅੱਜ ਉਹਨੇ ਮੈਨੂੰ 5 ਵਜੇ ਉੱਥੇ ਬੁਲਾਇਆ, ਤੇ ਮੇਰੀ ਮੰਨੇ ਤਾਂ ਤੂੰ ਵਗ ਜੀ ਉੱਥੇ ਮੇਰੀ ਜਗ੍ਹਾ ਤੇ।
ਬਾਈ, ਮੈਂ ਜਾਊਂਗਾ ਅੱਜ 5 ਵਜੇ ਬਾਈ?
ਹਾਂ ਬਾਈ।
ਕੋਈ ਗੱਲ ਨਹੀਂ ਬਾਈ, ਮੈਂ ਜਾਊਂਗਾ ਅੱਜ ਉੱਥੇ।
ਉਹ ਹੋ ਗਿਆ, ਹੁਣ ਉਹਨੂੰ ਭੁੱਲ ਜਾ। ਆਪਾਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ, ਪਿਆਰ ਭਰੀ ਜ਼ਿੰਦਗੀ।
ਹੁਣ ਫੋਨ ਦਾ ਖਹਿੜਾ ਛੱਡ ਦੋ, ਉਧਰ ਵੀ ਆਪਾਂ ਕੋਈ।
ਓ ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਛੋਟਾ ਜਿਹਾ ਵੀਡੀਓ ਦੇ ਵਿੱਚ ਮੈਸੇਜ ਦਿੱਤਾ, ਤੁਸੀਂ ਦੇਖ ਹੀ ਚੁੱਕੇ ਹੋ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ।
Thank you.